ਸਤਿ ਸ਼੍ਰੀ ਅਕਾਲ ਫਰੈਂਡਸ, ਤਾਂ ਤੁਸੀਂ ਸਾਰੇ ਕਿੱਦਾਂ ਹੋ? ਅੱਜ ਮੀਂਹ ਵਾਲਾ ਮੌਸਮ ਤਾਂ ਤੇ ਮੈਨੂੰ ਅੱਜ ਪਾਸਤਾ ਖਾਣ ਦਾ ਬਹੁਤ ਮਨ ਕੀਤਾ ਤੇ ਮੇਰੇ ਮਦਰ ਬਿਮਾਰ ਸੀਗੇ ਤੇ ਮੈਂ ਤੇ ਮੇਰੇ ਪਾਪਾ ਦੋਵੇਂ ਪਾਸਤਾ ਬਣਾਉਣ ਲੱਗੇ ਆ। ਤੇ ਮੇਰੀ ਭੈਣ ਤੋਂ ਜਦ ਮੈਂ ਪੁੱਛਿਆ ਹੈਲਪ ਲਈ, ਦੀਦੀ ਕਿੰਨੇ ਕਹਿੰਦੀ ਕਿ ਮੈਂ ਨਹੀਂ ਹੈਲਪ ਕਰਨੀ, ਮੇਰਾ ਐਗਜ਼ਾਮ ਹੈ। ਤਾਂ ਹੁਣ ਆਪਾਂ ਪਾਸਤਾ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ। ਤੇ ਮੈਂ ਹੁਣ ਆਪਣੀ ਹੈਲਪ ਲਈ ਪਾਪਾ ਨੂੰ ਲੈ ਕੇ ਆਉਣਾ ਹੈ। ਪਾਪਾ ਜੀ, ਪਾਸਤਾ ਬਣਾਉਣ ਲਈ ਮੇਰੀ ਹੈਲਪ ਕਰੋਗੇ?
ਹਾਂਜੀ ਪੁੱਤ, ਜ਼ਰੂਰ।
ਆ ਜਾਓ।
ਚਲੋ। ਸਭ ਤੋਂ ਪਹਿਲਾਂ ਆਪਾਂ ਗੈਸ ਔਨ ਕਰਦੇ ਹਾਂ ਜੀ। ਡੇਢ ਕੁ ਲੀਟਰ ਆਪਾਂ ਪਾਣੀ ਰੱਖਿਆ ਇਹਦੇ ਵਿੱਚ ਤੇ ਇੱਕ ਚਮਚਾ ਅਸੀਂ ਪਾਉਣਾ ਇਹਦੇ ਵਿੱਚ। ਇਹਦੇ ਵਿੱਚ ਆਪਾਂ ਚਾਹੇ ਰਿਫਾਇੰਡ ਪਾ ਲਈਏ, ਚਾਹੇ ਸਰ੍ਹੋਂ ਦਾ ਤੇਲ ਪਾ ਲਈਏ। ਸੱਤ ਮਿੰਟ। ਇੱਕ ਚਮਚਾ ਇੱਕ ਚਮਚਾ ਪਾਵਾਂਗੇ ਇਹਦੇ ਵਿੱਚ ਲੂਣ ਦਾ ਜੀ। ਥੋੜ੍ਹਾ ਜਿਹਾ ਗਰਮ ਹੋਣ ਪਾਣੀ ਥੋੜ੍ਹਾ ਜਿਹਾ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਸਤਾ ਇਹਦੇ ਵਿੱਚ ਪਾ ਦਾਂਗੇ ਤੇ ਬਾਕੀ ਤੁਹਾਨੂੰ ਅੱਗੇ ਦੱਸਦੇ ਹਾਂ।
ਤੇ ਆਪਾਂ ਦੋ ਸੌ ਗ੍ਰਾਮ ਪਾਸਤਾ ਲਿਆ ਹੈ ਤੇ ਤੁਸੀਂ ਆਪਣੀ ਜ਼ਰੂਰਤ ਮੁਤਾਬਕ ਹੋਰ ਵੀ ਲੈ ਸਕਦੇ ਆ। ਆਪਾਂ ਤਿੰਨ ਜਣਿਆਂ ਨੇ ਖਾਣਾ ਤਾਂ ਆਪਾਂ ਦੋ ਸੌ ਗ੍ਰਾਮ ਲਿਆ ਹੈ।
ਤੇ ਦੋ ਪਿਆਜ਼ ਲਏ ਆ ਤੇ ਦੋ ਹੀ ਟਮਾਟਰ ਲਏ ਆ, ਥੋੜ੍ਹਾ ਆਪਾਂ ਲਿਆ ਧਨੀਆ।
ਤੇ ਹੁਣ ਹੋ ਗਿਆ ਸਾਡਾ ਪਾਣੀ ਗਰਮ, ਤਾਂ ਹੁਣ ਆਪਾਂ ਇਹ 'ਚ ਪਾਵਾਂਗੇ ਪਾਸਤਾ।
ਪਾਸਤਾ ਪਾਉਣ ਤੋਂ ਬਾਅਦ ਥੋੜ੍ਹਾ ਥੋੜ੍ਹਾ ਉਹਨੂੰ ਹਿਲਾ ਦੇਣਾ ਹੈ, ਥੱਲੇ ਬੈਠ ਕੇ ਥੱਲੇ ਨਾ ਲੱਗੇ, ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਹਿਲਾ ਦੇਣਾ ਹੈ। ਹੁਣ ਆਪਾਂ ਰੱਖਾਂਗੇ ਕੜਾਹੀ, ਅੱਧੀ ਕੁ ਕੜਛੀ ਲਵਾਂਗੇ। ਤੇਲ ਸਾਡਾ ਗਰਮ ਹੋ ਰਿਹਾ ਜੀ ਤੇ ਜਿੱਦਾਂ ਹੀ ਤੇਲ ਗਰਮ ਹੁੰਦਾ ਆਪਾਂ ਉਦੋਂ ਪਿਆਜ਼ ਪਾਵਾਂਗੇ। ਆਪਾਂ ਪਿਆਜ਼ ਵਿੱਚ ਪਾਣੇ ਸ਼ੁਰੂ ਕਰ ਦਿੱਤੇ ਆ ਜੀ। ਆਪਾਂ ਪਿਆਜ਼ ਪਾ ਕੇ ਤਾਂ ਥੋੜ੍ਹੀ ਦੇਰ ਇਹਨਾਂ ਨੂੰ ਪਕਾਵਾਂਗੇ। ਪਿਆਜ਼ ਸਾਡੇ ਬਰਾਊਨ ਹੋ ਰਹੇ ਆ ਜੀ ਤੇ ਇਹਨੂੰ ਹਲਕਾ ਹਲਕਾ ਹਿਲਾਉਂਦੇ ਰਹਿਣਾ ਹੈ। ਪਿਆਜ਼ ਇਹਦੇ ਜ਼ਿਆਦਾ ਨਹੀਂ ਜਾਲਣੇ ਹੁੰਦੇ, ਕੱਚੇ ਭੁੰਨੇ ਜਿਹੇ ਕਰਨੇ ਹੁੰਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ।
ਕਈ ਜਨਮ।
ਹੁਣ ਇੱਕ ਚਮਚ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ ਦਾ।
ਹਿਲਾ ਦਾਂਗੇ। ਦੋ ਚਮਚ ਇਹਦੇ ਵਿੱਚ ਪਾਣੇ ਆ ਸੋਇਆ ਸੌਸ ਦੇ, ਇੱਕ ਚਮਚ ਇਹ 'ਚ ਪਾਵਾਂਗੇ ਗ੍ਰੀਨ ਸੌਸ ਦਾ। ਅਸੀਂ ਜ਼ਿਆਦਾ ਸਪਾਈਸੀ ਨਹੀਂ ਖਾਂਦੇ ਬੱਚਿਆਂ ਕਰਕੇ, ਤੁਸੀਂ ਆਪਣੇ ਹਿਸਾਬ ਨਾਲ ਜ਼ਿਆਦਾ ਪਾ ਸਕਦੇ ਹੋ ਜੇ ਤੁਸੀਂ ਜ਼ਿਆਦਾ ਸਪਾਈਸੀ ਖਾਂਦੇ ਹੋ। ਜੇ ਤੁਸੀਂ ਘੱਟ ਸਪਾਈਸੀ ਖਾਂਦੇ ਆ ਫਿਰ ਤੁਸੀਂ ਇੱਕ ਜਾਂ ਦੋ ਚਮਚੇ ਪਾ ਸਕਦੇ ਹੋ। ਉਹਨਾਂ ਚਿਰ ਆਪਾਂ ਪਾਸਤੇ ਨੂੰ ਚੈੱਕ ਕਰਦੇ ਹਾਂ, ਸਾਡਾ ਪਾਸਤਾ ਹੋ ਗਿਆ ਕਿ ਨਹੀਂ ਹੋ ਗਿਆ। ਥੋੜ੍ਹੀ ਕਸਰ ਹੈ ਹਜੇ, ਆਪਾਂ ਇਹਨੂੰ ਥੋੜ੍ਹਾ ਘਟਾ ਕੇ ਰੱਖਿਆ ਹੋਇਆ ਸੀਗਾ, ਆਪਾਂ ਇਹਦਾ ਸੇਕ ਥੋੜ੍ਹਾ ਵਧਾ ਦਿੰਦੇ ਹਾਂ। ਸੌਸ ਪਹਿਲਾਂ ਥੋੜ੍ਹੀ ਘੱਟ ਸੀ ਤੇ ਦੋ ਚਮਚੇ ਅਸੀਂ ਹੋਰ ਪਾ ਦੇਣੇ ਆ।
ਪਾਪਾ, ਮੈਨੂੰ ਤਾਂ ਬਹੁਤ ਜ਼ਿਆਦਾ ਭੁੱਖ ਲੱਗੀ, ਹੋਰ ਕਿੰਨਾ ਟਾਈਮ ਲੱਗੂਗਾ ਪਾਸਤਾ ਬਣਨੇ ਨੂੰ?
ਬਸ ਪੁੱਤ ਪੰਜ ਮਿੰਟ ਲੱਗਣੇ ਆ, ਪੰਜ ਮਿੰਟ ਬਾਅਦ ਤੈਨੂੰ ਪਾਸਤਾ ਤੇਰੀ ਪਲੇਟ 'ਚ ਪਾ ਦੇਣਾ ਆਪਾਂ, ਠੀਕ ਹੈ?
ਹਾਂਜੀ।
ਰੈਡੀ ਹੈ ਤੇ ਪਾਸਤਾ ਐਨ ਹੋ ਗਿਆ ਹੈ ਤੇ ਹੁਣ ਆਪਾਂ ਇਹਨੂੰ ਤੜਕੇ ਦੇ ਵਿੱਚ ਪਾਉਂਦੇ ਹਾਂ। ਹੁਣ ਆਪਾਂ ਮਿਕਸ ਕਰਾਂਗੇ ਇਹਦੇ ਵਿੱਚ ਪਾਸਤਾ। ਪਾਣੀ ਆਪਾਂ ਨਿਚੋੜ ਦਿੱਤਾ ਇਹਦਾ, ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। ਸਾਡੇ ਪਾਸਤੇ ਦਾ ਕਲਰ ਬਹੁਤ ਸੋਹਣਾ ਆ ਰਿਹਾ, ਸਾਡਾ ਪਾਸਤਾ ਕਿੰਨਾ ਵਧੀਆ ਬਣਿਆ। ਤੇ ਪਾਸਤੇ ਨੂੰ ਐਨ ਚੰਗੀ ਤਰ੍ਹਾਂ ਰਲਾ ਕੇ ਤੇ ਵਧੀਆ ਤਰੀਕੇ ਨਾਲ ਆਪਣਾ ਇਹ ਬਣਾ ਦਿੱਤਾ ਆਪਾਂ ਪਾਸਤੇ ਨੂੰ। ਤਰਨ ਕਰੂਗਾ ਪਾਸਤਾ ਇੰਜੋਏ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਧਨੀਆ।
ਬਣਾ ਰਿਹਾ ਹਾਂ।
ਨਾਲ ਦੀ ਨਾਲ ਹੀ ਸਾਡਾ ਅਸੀਂ ਚਾਹ ਰੱਖ ਦਿੱਤੀ ਹੈ ਤੇ ਸਾਡੀ ਚਾਹ ਵੀ ਤਿਆਰ ਹੋ ਗਈ ਹੈ ਤੇ ਨਾਲ ਹੀ ਪਾਸਤਾ ਤਿਆਰ ਹੋ ਗਿਆ।
ਨਾ।
ਪਾਸਤਾ ਸਾਡਾ ਬਣ ਕੇ ਤਿਆਰ ਹੋ ਗਿਆ। ਕਰਨਵੀਰ ਸਿੰਘ ਹੁਣ ਇੰਜੋਏ ਕਰੂਗਾ ਪਾਸਤਾ ਤੇ ਨਾਲ ਹੀ ਅਸੀਂ ਰੱਖੀ ਚਾਹ।
ਤਾਂ ਹੁਣ ਮੈਂ ਆਪਣਾ ਪਾਸਤਾ ਇੰਜੋਏ ਕਰਨ ਲੱਗਾ ਹਾਂ, ਤਾਂ ਮੈਂ ਖਾ ਕੇ ਦੱਸਦਾ ਇਹਦਾ ਕਿੱਦਾਂ ਦਾ ਫਲੇਵਰ ਹੈ।
ਬਹੁਤ ਜ਼ਿਆਦਾ ਯਮੀ ਬਣਿਆ ਹੈ, ਬਹੁਤ ਟੇਸਟੀ ਹੈ ਐਂਡ ਸੌਫਟ ਹੈ ਤੇ ਵਧੀਆ ਵੀ ਹੈ। ਤੇ ਫਸਟ ਟਾਈਮ ਪਾਪਾ ਨੇ ਕੁਕਿੰਗ ਕੀਤੀ ਸੀ ਤੇ ਮੈਨੂੰ ਪਾਸਤਾ ਬਹੁਤ ਜ਼ਿਆਦਾ ਯਮੀ ਲੱਗਿਆ ਤੇ ਤੁਸੀਂ ਵੀ ਇਹਨੂੰ ਇੱਕ ਵਾਰ ਜ਼ਰੂਰ ਟਰਾਈ ਕਰਿਓ। ਤੇ ਪਿਛਲੀ ਵਾਰ ਸਾਡੇ ਵੀਡੀਓਜ਼ ਤੇ ਕਮੈਂਟ ਆਏ ਤੇ ਕਿ ਆਪਾਂ ਹੋਮਮੇਡ ਕੇਕ ਬਣਾਈਏ ਚਾਕਲੇਟ, ਤਾਂ ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਹੋਮਮੇਡ ਕੇਕ ਬਣਾ ਕੇ ਵੀ ਦਿਖਾਵਾਂਗੇ।